ਬੜੀ ਵੱਡੀ ਤਾਦਾਦ ਵਿੱਚ ਪਹੁੰਚ ਰਹੀਆਂ ਨੇ, ਕਿਉਂਕਿ ਸਰਦਾਰ ਭਗਵੰਤ ਸਿੰਘ ਦੇ ਨਾਂ ਨੂੰ।
ਸੌਂ ਸਾਹਿਬ ਹਲਕਾ ਗੁਰਦਾਸਪੁਰ ਤੋਂ ਰਮਨ ਵੈਲ ਜੀ, ਦੀਨਾਨਗਰ ਤੋਂ ਸ਼ਮਸ਼ੇਰ ਜੀ, ਕਾਦੀਆਂ ਤੋਂ ਜਗਰੂਪ ਸਿੰਘ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ, ਸਾਡੇ ਇੰਪਰੂਵਮੈਂਟ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ।
ਕੱਢੋ ਯਾਰ, ਆਪਣੇ ਬੰਦੇ ਕਿਹੜੇ, ਅਸੀਂ ਆਪ ਚੱਲ ਜਾਂਦੇ ਫਿਰ। ਕਿਉਂ ਵੀ ਦੱਸੋ। ਉਹਨਾਂ ਕਹੋ ਫਿਰ ਕਢਾਓ ਫਿਰ ਇਹਨੂੰ। ਆਹੋ, ਕਹਿ ਦੋ ਉਹਨਾਂ ਨੂੰ, ਮੈਂ ਕਹਿ ਦਿੰਦਾ।
ਉਹ ਕਦਮ ਚੁੱਕੇ ਜਾਣ ਤੇ ਪੰਜਾਬ ਨੂੰ ਮੁੜ ਪੈਰਾਂ ਸਿਰ ਖੜਾ ਕਰਨ ਦੇ ਲਈ ਜੋ ਪੁਰਾਣੀਆਂ ਸਰਕਾਰਾਂ ਪੰਜਾਬ ਦਾ ਨੁਕਸਾਨ ਕਰਕੇ ਗਈਆਂ ਸੀ, ਮੁੜ ਪੈਰਾਂ ਸਿਰ ਖੜਾ ਕਰਨ ਲਈ ਜਿੰਨੇ ਵੀ ਉੱਦਮ ਚੱਕੇ ਜਾਣ ਓਨੇ ਥੋੜੇ। ਉਸੇ ਲੜੀ ਦੇ ਤਹਿਤ ਤੁਸੀਂ ਅੱਜ ਬੜੀ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਦੀ ਧਰਤੀ ਵਿਖੇ ਇਕੱਤਰਿਤ ਹੋਏ ਹੋ। ਜਿੰਨੀ ਸੰਗਤ ਅੱਜ ਠਾਠਾ ਮਾਰਦਾ ਇਕੱਠ ਸਾਡੇ ਸਾਹਮਣੇ ਬੈਠਾ ਹੈ।
ਬੜੇ ਹੀ ਪਵਿੱਤਰ ਤੇ ਇਤਿਹਾਸਕ ਧਰਤੀ ਦੇ ਰਹਿਣ ਵਾਲੇ ਹਜ਼ਾਰਾਂ ਦੀ ਗਿਣਤੀ 'ਚ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ। ਸਾਰਿਆਂ ਦਾ ਧੰਨਵਾਦ। ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ, ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਜਿੰਨੇ ਵੀ ਅਧਿਕਾਰੀ, ਮੇਰੇ ਕੈਬਨਿਟ ਦੇ ਸਾਥੀ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਵਰਕਰ, ਵਲੰਟੀਅਰ ਸਾਹਿਬਾਨ, ਜਿਨ੍ਹਾਂ ਨੇ ਗੋਡੇ ਗੋਡੇ ਤੋਂ ਪਾਣੀ ਤੋਂ ਲੈ ਕੇ ਗਲ ਗਲ ਪਾਣੀ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਸਹਾਇਤਾ ਕੀਤੀ, ਤੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਬਾਅਦ ਦੇ ਵਿੱਚ ਗਰਦਾਰੀਆਂ, ਸਪੈਸ਼ਲ ਗਰਦਾਰੀਆਂ ਕਰਕੇ ਲੋਕਾਂ ਦੇ ਨੁਕਸਾਨ ਦਾ ਇੱਕ ਅਸੈਸਮੈਂਟ, ਇੱਕ ਲਿਸਟਾਂ ਬਣਾ ਕੇ ਤਿਆਰ ਕਰਕੇ ਦਿੱਤੀਆਂ, ਜਿਹਦੇ ਕਰਕੇ ਅਸੀਂ ਅੱਜ ਇਹ ਜਿਹੜਾ ਘਰਾਂ ਵਾਸਤੇ ਮੁਆਵਜ਼ਾ ਜਿਹੜਾ ਉਹ ਵੰਡਣ ਦੇ ਕਾਬਿਲ ਹੋਏ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨੂੰ ਕੋਈ ਖੁਸ਼ੀ ਦਾ ਸਮਾਗਮ ਨਹੀਂ ਕਹੂੰਗਾ, ਕਿਉਂਕਿ ਕੁਦਰਤ ਦੀ ਮਾਰ ਐਸੀ ਪਈ ਇਸ ਇਲਾਕੇ 'ਚ ਖਾਸ ਤੌਰ ਤੇ ਕਿ ਲੋਕ ਜਿਨ੍ਹਾਂ ਘਰਾਂ ਨੂੰ ਸਾਰੀ ਉਮਰ ਦਾ